ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਆ ਜੀ ਆਪਾਂ ਨੇ ਵਿਆਹ ਸ਼ਾਦੀਆਂ ਵਾਲੀ ਹਨੀ ਗੋਭੀ, ਜਿਹੜੀ ਕਿ ਜ਼ਿਆਦਾਤਰ ਵਿਆਹ ਸ਼ਾਦੀਆਂ ਪਾਰਟੀਆਂ ਦੇ ਵਿੱਚ ਬਣਾਈ ਜਾਂਦੀ ਆ। ਠੀਕ ਹੈ ਜੀ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਜਿਹੜਾ ਜਿਹੜਾ ਆਪਾਂ ਨੇ ਸਮਾਨ ਲਿਆ, ਉਹ ਵੀ ਤੁਹਾਨੂੰ ਵੀਡੀਓ 'ਚ ਦੱਸਦੇ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਹਨੀ ਗੋਭੀ ਵੀ ਕਿਵੇਂ ਬਣਦੀ ਆ। ਤੇ ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੁਹਾਨੂੰ ਬਣਾ ਕੇ ਦਿਖਾਉਂਦੇ ਆ ਵਿਆਹ ਸ਼ਾਦੀਆਂ ਪਾਰਟੀਆਂ ਵਾਲੀ ਹਨੀ ਗੋਭੀ। ਤੇ ਲਓ ਜੀ, gobi manchurian ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਆ ਗੋਭੀ। ਠੀਕ ਹੈ ਜੀ, ਚਾਹੇ gobi manchurian ਕਹਿ ਲਓ ਤੇ ਚਾਹੇ ਹਨੀ ਗੋਭੀ ਕਹਿ ਲਓ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦਾ ਡੰਡਲ ਹੈ, ਯਾਨੀ ਜਿਹੜੀ ਬੈਕ ਸਾਈਡ ਆਹ ਕੱਟ ਦੂੰਗੇ ਗੋਭੀ ਦੀ। ਤੇ ਹੁਣ ਆਪਾਂ ਕਟਿੰਗ ਕਰਦੇ ਹਾਂ ਹਨੀ ਗੋਭੀ ਦੀ, ਯਾਨੀ ਕਿ gobi manchurian ਦੀ। ਆਪਾਂ ਨੇ ਇਸ ਤਰੀਕੇ ਨਾਲ, ਠੀਕ ਹੈ ਜੀ, ਕੱਟਣੀ ਆ। ਦੇਖੋ, ਜਿੱਦਾਂ ਕਿ ਨਾ ਆਪਾਂ ਨੇ ਬਹੁਤੇ ਜ਼ਿਆਦਾ ਬੜੇ ਪੀਸ ਨਹੀਂ ਕਰਨੇ ਹੈਗੇ। ਸੋ ਇਸ ਤਰੀਕੇ ਨਾਲ ਆਪਾਂ ਨੇ ਇਸ ਤਰੀਕੇ ਦੇ ਪੀਸ ਕਰ ਲੈਣੇ ਆ। ਠੀਕ ਹੈ ਜੀ, ਆਹ ਦੇਖੋ, ਇੱਦਾਂ ਆਪਾਂ ਨੇ ਕਟਿੰਗ ਕਰਨੀ ਹੈ ਇਹਦੀ। ਆਹ ਲਓ ਜੀ, ਇੱਦਾਂ ਦੀ ਕਟਿੰਗ ਜਿਹੜੀ ਆਪਾਂ ਨੇ ਕਰ ਲੈਣੀ ਆ, ਯਾਨੀ ਜ਼ਿਆਦਾ ਬੜੇ ਪੀਸ ਨਹੀਂ ਕਰਨੇ, ਥੋੜ੍ਹੇ ਜਿਹੇ ਛੋਟੇ ਪੀਸੇ ਰੱਖਣੇ ਆ, ਤਾਂ ਜੋ ਨਾਲੇ ਫਰਾਈ ਸਹੀ ਢੰਗ ਨਾਲ ਹੋ ਜੂਗੇ ਤੇ ਨਾਲੇ ਜ਼ਿਆਦਾ ਬਹੁਤੇ ਬੜੇ ਪੀਸ ਆ ਜਿਹੜੇ ਉਹ ਚੰਗੇ ਨਹੀਂ ਲੱਗਦੇ। ਹਨੀ ਗੋਭੀ ਦੇ ਜਿਹੜੇ ਪੀਸ ਆ ਉਹ ਥੋੜ੍ਹੇ ਜਿਹੇ ਮੀਡੀਅਮ ਹੀ ਵਧੀਆ ਲੱਗਦੇ ਆ। ਸੋ ਇਸ ਤਰੀਕੇ ਦੀ ਆਪਾਂ ਕਟਿੰਗ ਆ ਜਿਹੜੀ ਗੋਭੀ ਦੀ ਉਹ ਕਰ ਲੈਂਦੇ ਆ। ਤੇ ਲਓ ਜੀ, ਗੋਭੀ ਦੀ ਕਟਿੰਗ ਆ ਜਿਹੜੀ ਆਪਾਂ ਨੇ ਇਸ ਤਰੀਕੇ ਦੀ ਕਰ ਲਈ ਆ। ਆ ਦੇਖੋ, ਤੇ ਹੁਣ ਆਪਾਂ ਨੇ ਇਹ ਉਬਾਲਣੀ ਆ ਗਰਮ ਪਾਣੀ ਦੇ ਵਿੱਚ। ਤੇ ਹੁਣ ਆ ਜਿਹੜੀ ਗੋਭੀ ਆਪਾਂ ਕਰਾਂਗੇ ਬੋਇਲ, ਯਾਨੀ ਕਿ ਆਪਾਂ ਨੇ ਇਹ ਥੋੜ੍ਹੀ ਜਿਹੀ ਉਬਾਲਣੀ ਆ। ਇਹਦੇ ਵਾਸਤੇ ਰੱਖਤਾ ਆਪਾਂ ਨੇ ਗਰਮ ਪਾਣੀ, ਤੇ ਜਦੋਂ ਤੱਕ ਪਾਣੀ ਨੂੰ ਉਬਾਲੀ ਨਹੀਂ ਆਉਂਦੀ, ਉਦੋਂ ਤੱਕ ਗੋਭੀ ਆਪਾਂ ਨੇ ਇਹਦੇ ਵਿੱਚ ਨਹੀਂ ਪਾਉਣੀ। ਤੇ ਲਓ ਜੀ, ਪਾਣੀ ਨੂੰ ਉਬਾਲੀ ਆ ਚੁੱਕੀ ਆ। ਤੇ ਹੁਣ ਗੋਭੀ ਆ ਜਿਹੜੀ ਆਪਾਂ ਨੇ ਕੱਟ ਕੇ ਰੱਖੀ ਇਹਦੇ ਵਿੱਚ ਪਾ ਦੂੰਗੇ ਆਪਾਂ ਸਾਰੀ ਉਹ। ਤੇ ਗੋਭੀ ਪਾਣੀ 'ਚ ਪਾਉਣ ਤੋਂ ਬਾਅਦ ਆਪਾਂ ਨੇ ਇਹ 2-3 ਮਿੰਟ ਉਬਾਲਣੀ ਆ, ਜ਼ਿਆਦਾ ਨਹੀਂ ਉਬਾਲਣੀ ਹੈਗੀ, ਬਸ ਥੋੜ੍ਹੀ ਜਿਹੀ ਨਰਮ ਕਰਨੀ ਆ। ਠੀਕ ਹੈ ਜੀ, ਜਿਹੜੀ ਜ਼ਿਆਦਾ ਆਪਾਂ ਨੇ ਪਕਾਉਣੀ ਨਹੀਂ, ਜੇ ਜ਼ਿਆਦਾ ਪਕਾ ਲੂੰਗੇ ਹਨੀ ਗੋਭੀ ਬਣਾਉਣੀ ਆ ਉਹ ਸਹੀ ਨਹੀਂ ਬਣਨੀ। ਇਸ ਕਰਕੇ ਜਦੋਂ ਪਾਣੀ ਦੇ ਵਿੱਚ ਗੋਭੀ ਪਾਉਣੀ ਆ, ਸਿਰਫ 2 ਜਾਂ 3 ਮਿੰਟ ਉਬਾਲਣੀ ਆ, ਯਾਨੀ ਹਲਕੀ ਜਿਹੀ ਨਰਮ ਕਰਨੀ ਆ। ਤੇ ਲਓ ਜੀ, 2 ਕੁ ਮਿੰਟ ਗੋਭੀ ਨੂੰ ਉਬਲਦੀ ਨੂੰ ਹੋ ਗਏ ਆ। ਹੁਣ ਆਪਾਂ ਗੈਸ ਕਰਦੇ ਆ ਬੰਦ। ਤੇ ਹੁਣ ਆਪਾਂ ਨੇ ਇਹ ਕਿਸੇ ਟੋਕਰੀ ਦੇ ਵਿੱਚ ਕੱਢ ਲੈਣੀ ਆ। ਤੇ ਲਓ ਜੀ, ਹੁਣ ਆਪਾਂ ਨੇ ਇਹ ਜਾਲੀਦਾਰ ਟੋਕਰੀ ਦੇ ਵਿੱਚ ਕੱਢ ਲਈ ਆ ਇਸ ਤਰੀਕੇ ਨਾਲ। ਤੇ ਆਪਾਂ ਇਹਨੂੰ 5-7 ਮਿੰਟ ਆ ਜਿਹੜੀ ਇੱਦਾਂ ਹੀ ਪਈ ਰਹਿਣ ਦੂੰਗੇ, ਤਾਂ ਜੋ ਇਹਦਾ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਉਹ ਨਿਕਲ ਜਾਵੇ।
ਤੇ ਲਓ ਜੀ, ਜਦੋਂ ਤੱਕ ਆਪਣੀ ਗੋਭੀ ਨੁੱਚੜਦੀ ਆ, ਆਪਾਂ ਨੇ ਕਿਆ ਕਰਨਾ ਹੁਣ, ਇੱਥੇ 5-6 ਚਮਚ ਆ ਜਿਹੜੇ ਆਪਾਂ ਨੇ ਮੈਦੇ ਦੇ ਪਾ ਲੈਣੇ ਆ। ਆ ਲਓ ਜੀ, ਠੀਕ ਆ ਜੀ, ਯਾਨੀ ਚਾਹੇ ਇੱਕ ਕੌਲੀ ਲਾ ਲਓ। ਆ ਲਓ ਜੀ, 5-6 ਚਮਚ ਹੋ ਗਏ, ਇੱਕ ਕੌਲੀ ਹੋ ਗਈ। ਤੇ ਉਸ ਤੋਂ ਬਾਅਦ ਜਿੰਨਾ ਆਪਾਂ ਨੇ ਮੈਦਾ ਲਿਆ, ਇੰਨਾ ਹੀ ਆਪਾਂ ਨੇ ਅਰਾਰੋਟ ਲੈਣਾ ਹੈ। ਤੇ ਲਓ ਜੀ, ਜਿੰਨਾ ਆਪਾਂ ਨੇ ਮੈਦਾ ਲਿਆ, ਉਨਾ ਹੀ ਆਪਾਂ ਨੇ ਅਰਾਰੋਟ ਪਾ ਲੈਣਾ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਅੱਧੀ ਕੌਲੀ ਹੈ ਜਿਹੜੀ ਉਹ ਪਾਣੀ ਦੀ ਪਾਵਾਂਗੇ। ਤੇ ਲਓ ਜੀ, ਅੱਧੀ ਕੌਲੀ ਆਪਾਂ ਨੇ ਪਾਣੀ ਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰਨਾ ਮਿਕਸ। ਤੇ ਲਓ ਜੀ, ਪਾਣੀ ਹੈ ਜਿਹੜਾ ਆਪਾਂ ਹੋਰ ਪਾ ਲੈਂਦੇ ਹਾਂ। ਪਾਣੀ ਤੁਸੀਂ ਪਹਿਲਾਂ ਘੱਟ ਪਾਉਣਾ ਹੈ, ਕਿਉਂਕਿ ਜੇ ਪਹਿਲਾਂ ਜ਼ਿਆਦਾ ਪਾਣੀ ਪਾ ਲਿਆ ਨਾ ਤਾਂ ਇਹਦੇ ਵਿੱਚ ਗੱਠਾਂ ਬਣ ਜੂਗੀਆਂ, ਠੀਕ ਹੈ ਜੀ। ਇਸ ਕਰਕੇ ਪਹਿਲਾਂ ਪਾਣੀ ਘੱਟ ਪਾਉਣਾ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਹੈ ਉਹ ਕਰ ਲੂੰਗੇ। ਤੇ ਲਓ ਜੀ, ਪਾਣੀ ਥੋੜ੍ਹਾ ਜਿਹਾ ਹੋਰ ਐਡ ਕਰੂੰਗੇ ਆਪਾਂ ਇਹਦੇ ਵਿੱਚ। ਤੇ ਪਾਣੀ ਤੁਸੀਂ ਦੇਖ ਦੇਖ ਕੇ ਹੀ ਪਾਉਣਾ ਹੈ, ਜ਼ਿਆਦਾ ਪਾਣੀ ਨਹੀਂ ਪਾਉਣਾ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਪੀਸੀ ਹੋਈ ਗ੍ਰੀਨ ਚਿੱਲੀ, ਯਾਨੀ ਕਿ ਹਰੀ ਮਿਰਚ। ਤੇ ਹਰੀ ਮਿਰਚ ਪਾਵਾਂਗੇ ਟੇਸਟ ਅਕੋਰਡਿੰਗ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ। ਤੇ ਲਓ ਜੀ, ਇਹ ਹੋ ਗਿਆ। ਤੇ ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਵਾਂਗੇ ਕਰੱਸ਼ ਕਰਕੇ। ਲਓ ਜੀ, ਮਲ ਕੇ ਅਜਵਾਇਣ ਪਾ ਲਈ। ਤੇ ਅੱਧਾ ਛੋਟਾ ਚਮਚ ਪਾਵਾਂਗੇ ਆਪਾਂ ਬੇਕਿੰਗ ਪਾਊਡਰ, ਠੀਕ ਹੈ ਜੀ, ਫਲਾਵਟ ਵਾਸਤੇ ਬੇਕਿੰਗ ਪਾਊਡਰ ਪਾਉਣਾ ਆਪਾਂ ਨੇ। ਤੇ ਹੁਣ ਆਪਾਂ ਇਹਨੂੰ ਦੁਬਾਰਾ ਤੋਂ ਫੇਰ ਮਿਕਸ ਕਰ ਦਿੰਦੇ ਹਾਂ। ਤੇ ਬੈਟਰ ਹੈ ਜਿਹੜਾ ਤੁਹਾਡਾ ਐਦਾਂ ਦਾ ਹੋਣਾ ਚਾਹੀਦਾ ਏ, ਜ਼ਿਆਦਾ ਪਤਲਾ ਬੈਟਰ ਨਹੀਂ ਹੋਣਾ ਚਾਹੀਦਾ। ਜੇ ਬੈਟਰ ਜ਼ਿਆਦਾ ਪਤਲਾ ਹੋਇਆ ਤਾਂ ਉਹਨੇ ਗੋਭੀ ਦੇ ਉੱਪਰ ਖੜਨਾ ਨਹੀਂ ਹੈਗਾ, ਚਿਪਕਣਾ ਨਹੀਂ ਹੈਗਾ। ਤੇ ਜੇ ਬੈਟਰ ਜ਼ਿਆਦਾ ਗਾੜ੍ਹਾ ਹੋਇਆ ਤਾਂ ਜਿਹੜੀ ਆਪਣੀ ਹਨੀ ਗੋਭੀ ਆ ਉਹ ਸਹੀ ਨਹੀਂ ਬਣਨੀ ਹੈਗੀ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਦਾ ਆਪਾਂ ਨੇ ਜਿਹੜਾ ਬੈਟਰ ਆ ਉਹ ਰੱਖਣਾ ਏ। ਤੇ ਲਓ ਜੀ, ਬੈਟਰ ਆਪਣਾ ਸੈੱਟ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਨੇ ਗੋਭੀ ਕੱਟ ਕੇ ਤੇ ਉਬਾਲ ਕੇ ਰੱਖੀ ਤੀ, ਉਹ ਇਹਦੇ ਵਿੱਚ ਪਾ ਲੂੰਗੇ। ਵਿੱਚ ਗੋਭੀ ਆਪਾਂ ਨੇ ਉਨੀ ਕੁ ਪਾਉਣੀ ਆ ਜਿੰਨੀ ਕੁ ਗੋਭੀ ਮਤਲਬ ਡੁੱਬ ਜਾਵੇ ਇਹਦੇ ਵਿੱਚ, ਠੀਕ ਹੈ ਨੀ। ਜੇ ਗੋਭੀ ਜ਼ਿਆਦਾ ਹੋਈ ਤਾਂ ਤੁਸੀਂ ਦੋ ਘਾਣੇ ਕਰ ਲਿਓ, ਜੇ ਘੱਟ ਹੋਈ ਤਾਂ ਇੱਕ ਘਾਣਾ ਕਰ ਲਿਓ। ਤੇ ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ ਇਸ ਤਰੀਕੇ ਨਾਲ। ਸੋ ਇਸ ਤਰੀਕੇ ਦਾ ਜਿਹੜਾ ਬੈਟਰ ਆਪਣਾ ਹੋਣਾ ਚਾਹੀਦਾ ਏ। ਲਓ ਜੀ, ਕਿਉਂਕਿ ਬੈਟਰ ਹੁਣ ਆਪਣਾ ਆਪਣਾ ਬਿਲਕੁਲ ਠੀਕ ਹੈ। ਆਹ ਦੇਖੋ, ਗੋਭੀ ਹੈ ਜਿਹੜੀ ਐਨ ਲਿਬੜ ਗਈ ਆ। ਤੇ ਲਓ ਜੀ, ਤੁਸੀਂ ਨਾ ਜਦੋਂ ਬੈਟਰ ਬਣਾਉਂਦੇ ਟਾਈਮ ਇਹਦੇ ਵਿੱਚ ਨਮਕ ਜ਼ਰੂਰ ਪਾ ਲਿਓ, ਕਿਉਂਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਮਕ ਦਿਖਾਉਣਾ ਜਿਹੜਾ ਉਹ ਭੁੱਲ ਗਿਆ, ਠੀਕ ਹੈ ਜੀ। ਜਿਸ ਟਾਈਮ ਆਪਾਂ ਨੇ ਬੈਟਰ ਬਣਾਉਣਾ ਏ, ਆਪਾਂ ਨੇ ਨਮਕ ਹੈ ਜਿਹੜਾ ਉਹ ਇਹਦੇ ਵਿੱਚ ਬੈਟਰ ਦੇ ਵਿੱਚ ਪਾਉਣਾ ਏ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ। ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਸ ਤੋਂ ਥੋੜ੍ਹਾ ਜਿਹਾ ਘੱਟ ਤੁਸੀਂ ਨਮਕ ਪਾਉਣਾ ਏ, ਕਿਉਂਕਿ ਨਮਕ ਆਪਾਂ ਨੇ ਬਾਅਦ ਦੇ ਵਿੱਚ ਜਿਹੜੀ ਆਪਾਂ ਇਹਦੀ ਸੌਸ ਬਣਾਉਂਗੇ ਉਹਦੇ ਵਿੱਚ ਵੀ ਪਾਉਣਾ ਏ। ਤੇ ਲਓ ਜੀ, ਇੱਧਰ ਕੜਾਹੀ ਦੇ ਵਿੱਚ ਜਿਹੜਾ ਤੇਲ ਹੈ ਉਹ ਵੀ ਆਪਾਂ ਨੇ ਪਾ ਲਿਆ। ਤੇ ਤੇਲ ਆ ਜਿਹੜਾ ਚੰਗੀ ਤਰ੍ਹਾਂ ਕਰ ਲੈਣਾ ਗਰਮ। ਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਇੱਕ ਪੀਸ ਆ ਜਿਹੜਾ ਇੱਦਾਂ ਬੈਟਰ ਦੇ ਵਿੱਚ ਡਿੱਪ ਕਰਕੇ ਉਹ ਤੇਲ ਦੇ ਵਿੱਚ ਛੱਡਣਾ ਏ, ਠੀਕ ਹੈ ਜੀ, ਇਸ ਤਰੀਕੇ ਨਾਲ।
ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਛੱਡ ਲੂੰਗੇ। ਤੇ ਸੇਕ ਆ ਜਿਹੜਾ ਆਪਣਾ ਮੀਡੀਅਮ ਹੋਣਾ ਚਾਹੀਦਾ, ਠੀਕ ਆ ਜੀ। ਜ਼ਿਆਦਾ ਓਵਰ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤਾ ਘੱਟ ਵੀ ਨਹੀਂ ਹੋਣਾ ਚਾਹੀਦਾ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਜਿਹੜੀ ਗੋਭੀ ਆ ਉਹ ਇਹਦੇ ਵਿੱਚ ਛੱਡ ਲੂੰਗੇ। ਤੇ ਲਓ ਜੀ, ਇੱਦਾਂ ਆਪਾਂ ਗੋਭੀ ਛੱਡ ਲੈਂਦੇ ਹਾਂ। ਤੇ ਜਦੋਂ ਗੋਭੀ ਆਪਾਂ ਨੇ ਤੇਲ ਦੇ ਵਿੱਚ ਛੱਡ ਲਈ ਤਾਂ 2 ਕੁ ਮਿੰਟ ਆਪਾਂ ਨੇ ਛੇੜਨੀ ਨਹੀਂ ਉਹ, ਠੀਕ ਆ ਜੀ, ਜਾਣੀ ਹਿਲਾਉਣੀ ਨਹੀਂ ਹੈਗੀ। ਜੇ ਉਹਨੂੰ ਆਪਾਂ ਹਿਲਾਉਂਗੇ ਨਾ, ਫਿਰ ਜਿਹੜਾ ਇਹਦੇ ਉੱਪਰ ਆਪਾਂ ਨੇ ਬੈਟਰ ਚੜਾਇਆ ਏ ਉਹ ਝਾਰਨੀ ਨਾਲ, ਠੀਕ ਆ ਜੀ, ਉਤਰੂਗਾ। ਯਾਨੀ 2 ਕੁ ਮਿੰਟ ਆਪਾਂ ਨੇ ਇਹ ਛੇੜਨੀ ਨਹੀਂ ਤੇ 2 ਮਿੰਟ ਬਾਅਦ ਫਿਰ ਆਪਾਂ ਇਹਨੂੰ ਇੱਧਰ ਉੱਧਰ ਕਰੂੰਗੇ ਤੇ 2 ਕੁ ਮਿੰਟ ਬਾਅਦ ਫਿਰ ਆਪਾਂ ਨੇ ਇਹ ਹਿਲਾਉਣੀ ਆ ਜੀ ਇਸ ਤਰੀਕੇ ਨਾਲ। ਆ ਲਓ ਜੀ, ਠੀਕ ਆ ਜੀ। ਕਿਉਂਕਿ ਕਿਆ ਹੁੰਦਾ ਨਾ, ਜਦੋਂ ਆਪਾਂ ਨਾਲ ਲੱਗਦੀ ਹਿਲਾਉਣ ਲੱਗ ਜਾਂਦੇ ਆ ਨਾ, ਫਿਰ ਬੈਟਰ ਆ ਜਿਹੜਾ ਉਹ ਉਤਰਨ ਲੱਗ ਜਾਂਦਾ ਏ। ਤੇ ਲਓ ਜੀ, ਆਹ ਦੇਖੋ ਜੀ, ਕਿੰਨੀ ਵਧੀਆ ਆਪਣੀ ਜਿਹੜੀ ਗੋਭੀ ਪਰ ਕੋਟਿੰਗ ਆਈ ਆ। ਆਹ ਦੇਖੋ ਜੀ, ਯਾਨੀ ਜੇ ਹਿਸਾਬ ਦੀ ਕੋਟਿੰਗ ਆਊਗੀ ਨਾ ਤਾਂ ਹਨੀ ਗੋਭੀ ਹੈ ਜਿਹੜੀ ਖਾਣ ਦੇ ਵਿੱਚ ਪੂਰੀ ਵਧੀਆ ਲੱਗੂਗੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਇੱਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਗੋਭੀ ਆ ਜਿਹੜੀ ਆਪਣੀ ਫਰਾਈ ਹੋ ਚੁੱਕੀ ਆ ਜੀ, ਠੀਕ ਆ ਜੀ। 4 ਤੋਂ 5 ਮਿੰਟ ਆਪਾਂ ਨੇ ਇਹ ਫਰਾਈ ਕਰਨੀ ਆ, ਜ਼ਿਆਦਾ ਨਹੀਂ ਪਕਾਉਣੀ, ਕਿਉਂਕਿ ਇੱਕ ਵਾਰ ਤੋਂ ਆਪਾਂ ਇਹਨੂੰ ਦੁਬਾਰਾ ਤੋਂ ਫੇਰ ਫਰਾਈ ਕਰੂੰਗੇ। ਇਸ ਟਾਈਮ ਤੇ ਆਪਾਂ ਨੇ ਇਹ ਹਾਫ ਫਰਾਈ ਕੀਤੀ ਆ, ਠੀਕ ਆ ਜੀ। ਤੇ ਜਦੋਂ ਆਪਾਂ ਇਹਨੂੰ ਸੌਸ ਦੇ ਵਿੱਚ ਪਾਉਂਗੇ ਤੇ ਇੱਕ ਵਾਰ ਆਪਾਂ ਇਹਨੂੰ ਫੇਰ ਫਰਾਈ ਕਰੂੰਗੇ। ਤੇ ਲਓ ਜੀ, ਗੋਭੀ ਆ ਜਿਹੜੀ ਆਪਣੀ ਸਾਰੀ ਉਹ ਫਰਾਈ ਹੋ ਚੁੱਕੀ ਆ ਜੀ। ਆ ਦੇਖੋ ਕਿੰਨੀ ਵਧੀਆ ਆਪਣੀ ਗੋਭੀ ਜਿਹੜੀ ਉਹ ਫਰਾਈ ਹੋਈ ਆ। ਸੋ ਇਸ ਤਰੀਕੇ ਨਾਲ ਤੁਸੀਂ ਇਹ ਫਰਾਈ ਕਰ ਲੈਣੀ ਆ ਜੀ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਇਹਦੀ ਸੌਸ। ਤੇ ਸੌਸ ਬਣਾਉਣ ਦੇ ਵਾਸਤੇ ਆਪਾਂ ਲਵਾਂਗੇ ਇੱਕ ਫਰਾਈ ਵੀਲ ਤੇ ਉਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਰਿਫਾਇੰਡ। ਲਓ ਜੀ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਆ ਲਓ ਜੀ, ਠੀਕ ਹੈ ਜੀ, ਅੱਧਾ ਪੌਣਾ ਕੁ ਚਮਚ ਪਾਉਣਾ ਹੈ। ਤੇ ਆਪਾਂ ਇਹਨੂੰ ਹਲਕਾ ਜਿਹਾ ਭੁੰਨੂਗੇ, ਜ਼ਿਆਦਾ ਨਹੀਂ ਭੁੰਨਣਾ ਹੈਗਾ, ਸਿਰਫ ਹਲਕਾ ਜਿਹਾ ਭੁੰਨਣਾ ਹੈ। ਤੇ ਲਓ ਜੀ, ਜਦੋਂ ਇਹ ਹਲਕਾ ਜਿਹਾ ਭੁੰਨਿਆ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਨੇ ਦੇਗੀ ਮਿਰਚ ਪਾਉਣੀ ਆ, ਅੱਧਾ ਕੁ ਚਮਚ। ਤੇ ਜਦੋਂ ਦੇਗੀ ਮਿਰਚ ਹਲਕੀ ਜਿਹੀ ਭੁੰਨੀ ਗਈ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਿਰਕਾ। ਆ ਲਓ ਜੀ, ਠੀਕ ਹੈ ਜੀ, ਅੱਧੀ ਕੜਛੀ ਆਪਾਂ ਨੇ ਸਿਰਕੇ ਦੀ ਪਾਉਣੀ ਆ। ਲਓ ਜੀ, ਠੀਕ ਹੈ ਜੀ, ਅੱਧੀ ਕੜਛੀ ਆਪਾਂ ਨੇ ਸਿਰਕੇ ਦੀ ਪਾ ਲਈ ਆ।
ਤੇ ਇੱਕ ਕੜਛੀ ਪਾਵਾਂਗੇ ਆਪਾਂ ਟਮੈਟੋ ਕੈਚਅਪ। ਆ ਲਓ ਜੀ, ਠੀਕ ਹੈ ਜੀ। ਇੱਕ ਕੜਛੀ ਆਪਾਂ ਨੇ ਸਨੈਕਸ ਸੌਸ ਹੋਵੇ ਚਾਹੇ ਟਮਾਟੋ ਕੈਚਅਪ ਹੋਵੇ, ਉਹਦੀ ਪਾ ਲੈਣੀ ਹੈ ਜੀ। ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਸੋਇਆ ਸੌਸ। ਤੇ ਸੋਇਆ ਸੌਸ ਤੁਸੀਂ ਚਾਹੇ ਡਾਰਕ ਲੈ ਲਿਓ ਤੇ ਚਾਹੇ ਨਾਰਮਲ ਲੈ ਲਿਓ। ਤੇ ਲਓ ਜੀ, ਥੋੜੀ ਜਿਹੀ ਪਾਵਾਂਗੇ ਆਪਾਂ ਟੇਸਟ ਅਕੋਰਡਿੰਗ ਗ੍ਰੀਨ ਚਿੱਲੀ ਇਹਦੇ ਵਿੱਚ, ਯਾਨੀ ਕਿ ਹਰੀ ਮਿਰਚ। ਤੇ ਇੱਕ ਚੁਟਕੀ ਪਾਵਾਂਗੇ ਕਾਲੀ ਮਿਰਚ ਦੀ। ਤੇ ਜਦੋਂ ਤੁਸੀਂ ਸਮਾਨ ਪਾਉਣਾ, ਠੀਕ ਹੈ ਜੀ, ਇਹਦੇ ਵਿੱਚ, ਉਦੋਂ ਸੇਕ ਆ ਜਿਹੜਾ ਥੋੜਾ ਘੱਟ ਕਰ ਲੈਣਾ, ਯਾਨੀ ਸੇਕ ਆ ਥੋੜਾ ਜਿਹਾ ਘੱਟ ਰੱਖਣਾ ਹੈ, ਤੇ ਨਹੀਂ ਜਿਹੜੀ ਸੌਸ ਆ ਆਪਣੀ ਉਹ ਥੱਲੇ ਲੱਗ ਜੂਗੀ। ਤੇ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਪੀਜ਼ਾ ਪਾਸਤਾ ਸੌਸ, ਠੀਕ ਹੈ ਜੀ, ਜਾਂ ਇਹਦੀ ਜਗ੍ਹਾ ਤੇ ਤੁਸੀਂ ਸ਼ੈਜ਼ਵਾਨ ਚਟਣੀ ਵੀ ਪਾ ਸਕਦੇ ਹੋ। ਤੇ ਲਓ ਜੀ, ਇੱਕ ਚਮਚ ਤੇ ਅੱਧਾ ਚਮਚ ਆਪਾਂ ਨੇ ਪੀਜ਼ਾ ਪਾਸਤਾ ਸੌਸ ਪਾ ਲਈ ਇਹਦੇ ਵਿੱਚ। ਤੇ ਲਓ ਜੀ, ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਟੇਸਟ ਅਕੋਰਡਿੰਗ ਸੇਂਧਾ ਨਮਕ, ਯਾਨੀ ਕਿ ਪਿੰਕ ਸਾਲਟ। ਤੁਸੀਂ ਚਿੱਟਾ ਨੂਣ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1.5 ਕੌਲੀ ਪਾਣੀ ਦੀ ਤੇ ਇਹਨੂੰ ਦਵਾਂਗੇ ਚੰਗੀ ਤਰ੍ਹਾਂ ਉਬਾਲੀ ਆਪਾਂ ਹੁਣ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਉਬਾਲੀ ਆ ਜਿਹੜੀ ਉਹ ਦੇ ਲੈਂਦੇ ਆ। ਜਦੋਂ ਤੱਕ ਆਪਣੇ ਪਾਣੀ ਨੂੰ ਉਬਾਲੀ ਆਉਂਦੀ ਆ, ਠੀਕ ਹੈ ਜੀ, ਇੱਕ ਕੌਲੀ ਦੇ ਵਿੱਚ ਆਪਾਂ 1.5 ਚਮਚਾ ਜਿਹੜਾ ਅਰੇਰੋਟ ਦਾ ਪਾ ਲੂੰਗੇ ਤੇ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਕਰ ਲੂੰਗੇ ਮਿਕਸ, ਠੀਕ ਹੈ ਜੀ। ਤੇ ਲਓ ਜੀ, ਠੀਕ ਹੈ ਜੀ, ਇਹਨੂੰ ਆਪਾਂ ਨੇ ਮਿਕਸ ਕਰ ਲਿਆ। ਤੇ ਹੁਣ ਇੱਧਰ ਆਪਣੀ ਸੌਸ ਨੂੰ ਵੀ ਉਬਾਲੀ ਆ ਗਈ ਆ। ਤੇ ਹੁਣ ਆਹੀ ਅਰਾਰੋਟ ਆਪਾਂ ਇਹਦੇ ਵਿੱਚ ਪਾ ਲੂੰਗੇ, ਠੀਕ ਹੈ ਜੀ। ਤੇ ਸੌਸ ਆ ਜਿਹੜੀ ਆਪਣੀ ਉਹ ਗਾੜੀ ਹੋ ਜਾਊਗੀ। ਸੋ ਜਿਹੜੀ ਹਨੀ ਗੋਭੀ ਦੇ ਉੱਪਰ ਸੌਸ, ਠੀਕ ਹੈ ਜੀ, ਚੜਾਉਂਦੇ ਆਪਾਂ, ਜਿਹੜੀ ਬਣਾ ਕੇ ਪਾਉਂਦੇ ਆ, ਉਹ ਥੋੜੀ ਜਿਹੀ ਗਾੜੀ ਹੁੰਦੀ ਆ। ਆ ਲਓ ਜੀ, ਅਰਾਰੋਟ ਪਾਉਣ ਨਾਲ ਸੌਸ ਆ ਜਿਹੜੀ ਐਨ ਗਾੜੀ ਹੋ ਗਈ ਆ। ਸੋ ਬਿਲਕੁਲ ਇਸ ਤਰੀਕੇ ਨਾਲ ਆਪਾਂ ਜਿਹੜੀ ਵਿਆਹ ਸ਼ਾਦੀਆਂ ਦੇ ਵਿੱਚ ਹਨੀ ਗੋਭੀ, ਠੀਕ ਹੈ ਜੀ, ਬਣਾਉਂਦੇ ਆ ਤੇ ਉਹਦੀ ਸੌਸ ਬਣਾਉਂਦੇ ਆ। ਤੇ 2-3 ਮਿੰਟ ਆਪਾਂ ਇਹਨੂੰ ਪਕਾ ਲੂੰਗੇ, ਠੀਕ ਹੈ ਜੀ। ਤੇ ਲਓ ਜੀ, 2-3 ਮਿੰਟ ਆਪਾਂ ਨੇ ਇਹ ਪਕਾ ਲੈਣੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਪਾਉਂਗੇ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਕੋਈ ਵੈਜੀਟੇਬਲ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਮੈਂ ਥੋੜੀ ਜਿਹੀ ਬੰਦ ਗੋਭੀ ਕੱਟੀ ਹੋਈ ਆ ਬਰੀਕ ਬਰੀਕ, ਉਹ ਇਹਦੇ ਵਿੱਚ ਐਡ ਕਰ ਲੂੰਗਾ। ਤੇ ਤੁਸੀਂ ਇਹਦੇ ਵਿੱਚ ਪਿਆਜ਼ ਜਾਂ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ ਜੀ। ਹਨੀ ਗੋਭੀ ਵਾਲੀ ਸੌਸ ਬਣ ਕੇ ਰੈਡੀ ਆ ਜੀ, ਆ ਦੇਖੋ ਜੀ। ਤੇ ਲਓ ਜੀ, ਗੈਸ ਕਰਦੇ ਹਾਂ ਬੰਦ ਹੁਣ ਆਪਾਂ। ਤੇ ਹੁਣ ਆਪਾਂ ਗੋਭੀ ਨੂੰ ਦੁਬਾਰਾ ਤੋਂ ਕਰਦੇ ਹਾਂ ਫਰਾਈ। ਤੇ ਲਓ ਜੀ, ਇੱਧਰ ਆਪਾਂ ਨੇ ਕੜਾਹੀ ਫੇਰ ਰੱਖ ਲਈ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਥੋੜੀ ਗੋਭੀ ਹੈ ਜਿਹੜੀ ਉਹ ਫਰਾਈ ਕਰੂੰਗੇ ਦੁਬਾਰਾ ਤੋਂ। ਤੇ ਲਓ ਜੀ, ਜਿੰਨੀ ਕੁ ਤੁਹਾਨੂੰ ਚਾਹੀਦੀ ਹੋਈ ਉਨੀ ਕੁ ਤੁਸੀਂ ਫਰਾਈ ਕਰ ਲੈਣੀ ਆ, ਕਿਉਂਕਿ ਵਿਆਹਾਂ ਦੇ ਵਿੱਚ ਅਸੀਂ ਐਸੇ ਤਰੀਕੇ ਨਾਲ ਗੋਭੀ ਜਿਹੜੀ ਫਰਾਈ ਕਰਕੇ ਰੱਖ ਲੈਂਦੇ ਆ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿੰਨੀ ਕੁ ਸਾਨੂੰ ਜ਼ਰੂਰਤ ਹੁੰਦੀ ਆ, ਅੱਗੇ ਭੇਜਣੀ ਹੁੰਦੀ ਆ, ਉਨੀ ਕੁ ਜਿਹੜੀ ਫਿਰ ਅਸੀਂ ਅੱਗੇ ਭੇਜ ਦਿੰਦੇ ਆ।
ਤੇ ਲਓ ਜੀ, ਗੋਭੀ ਹੁਣ ਆਪਾਂ ਇੱਕ ਛੋਟਾ ਜਿਹਾ ਘਾਣਾ ਕਰ ਲੈਂਦੇ ਆ ਫਰਾਈ। ਤੇ ਲਓ ਜੀ, ਇਸ ਟਾਈਮ ਤੇ ਆਪਾਂ ਨੇ ਇਹ ਮੀਡੀਅਮ ਸੇਕ 'ਚ ਕਰਨੀ ਆ, ਠੀਕ ਹੈ ਜੀ। ਜ਼ਿਆਦਾ ਓਵਰ ਸੇਕ 'ਚ ਵੀ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਜ਼ਿਆਦਾ ਓਵਰ 'ਚ ਕਰੋਗੇ ਤਾਂ ਇੱਕ ਲਖਤ ਲਾਲ ਹੋ ਜੂਗੀ, ਜੇ ਘੱਟ 'ਚ ਕਰੋਗੇ ਤਾਂ ਇਹ ਤੇਲ ਭਰ ਜੂਗਾ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਨੇ ਇਹ ਕਰ ਲੈਣੀ ਆ ਫਰਾਈ। ਤੇ ਲਓ ਜੀ, ਗੋਭੀ ਆਪਣੀ ਫਰਾਈ ਹੋ ਚੁੱਕੀ ਹੈ ਜੀ। ਸੋ ਇੰਨੀ ਕੁ ਆਪਾਂ ਨੇ ਇਹ ਰਾੜ ਲੈਣੀ ਆ, ਯਾਨੀ ਰਾੜਨੀ ਇਹ ਚੰਗੀ ਤਰ੍ਹਾਂ ਹੈ, ਠੀਕ ਹੈ ਜੀ, ਕਿਉਂਕਿ ਜੇ ਘੱਟ ਰਾੜੂਗੇ ਨਾ, ਫਿਰ ਜ਼ਿਆਦਾ ਨਰਮ ਨਰਮ ਜੀ ਹੋ ਜੂਗੀ। ਤੇ ਲਓ ਜੀ, ਇਸ ਤਰੀਕੇ ਦੀ ਰਾੜ ਕੇ ਆਪਾਂ ਨੇ ਇਹ ਥੋੜ੍ਹੀ ਜਿਹੀ ਨਿਚੋੜ ਕੇ, ਤਾਂ ਜੋ ਤੇਲ ਆ ਜਿਹੜਾ ਇਹਦਾ ਨੁੱਚੜ ਜਾਵੇ, ਤੇ ਫਿਰ ਆਪਾਂ ਨੇ ਇਹ ਐਦਾਂ ਦੇ ਬੋਲ 'ਚ ਕੱਢ ਲੈਣੀ ਆ ਜੀ। ਆਹ ਦੇਖੋ ਜੀ, ਐਨ ਪੂਰੀ ਇਹ ਕਰਾਰੀ ਬਣ ਗਈ ਆ, ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਗੋਭੀ ਆਪਣੀ ਫਰਾਈ ਹੋ ਗਈ, ਤੇ ਫਿਰ ਆਪਾਂ ਨੇ ਕਿਆ ਕਰਨਾ, ਜਿਹੜੀ ਆਪਾਂ ਨੇ ਸੌਸ ਬਣਾ ਕੇ ਰੱਖੀ ਤੀ, ਠੀਕ ਹੈ ਜੀ, ਜਿੰਨੀ ਕੁ ਤੁਹਾਨੂੰ ਪਸੰਦ ਹੋਈ, ਮੰਨ ਲਓ ਜੇ ਤੁਹਾਨੂੰ ਜ਼ਿਆਦਾ ਸੌਸ ਪਸੰਦ ਹੈ ਤਾਂ ਤੁਸੀਂ ਇਹਦੇ 'ਪਰ ਜ਼ਿਆਦਾ ਪਾ ਲਿਓ, ਤੇ ਜੇ ਤੁਹਾਨੂੰ ਘੱਟ ਪਸੰਦ ਹੈ ਤਾਂ ਤੁਸੀਂ ਘੱਟ ਸੌਸ ਪਾ ਲਿਓ। ਤੇ ਲਓ ਜੀ, ਥੋੜ੍ਹਾ ਜਿਹਾ ਪਾਉਂਦੇ ਆਪਾਂ ਇਹਦੇ ਉੱਪਰ ਬਰੀਕ ਕੱਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ ਇਸ ਤਰੀਕੇ ਨਾਲ। ਆ ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਤੁਹਾਡੀ ਹਨੀ ਗੋਭੀ ਆ ਜਿਹੜੀ ਵਿਆਹਾਂ ਵਾਲੀ ਬਣ ਕੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਅਸੀਂ ਜਿਹੜੀ ਹਨੀ ਗੋਭੀ ਵਿਆਹਾਂ ਦੇ ਵਿੱਚ ਬਣਾਉਂਦੇ ਆ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਤੁਸੀਂ ਕਲਰ ਚੈੱਕ ਕਰੋ ਕਿੰਨਾ ਵਧੀਆ ਆਇਆ ਹਨੀ ਗੋਭੀ ਦਾ। ਤੇ ਲਓ ਜੀ, ਥੋੜ੍ਹੇ ਜਿਹੇ ਪਾ ਲੈਂਦੇ ਆਪਾਂ ਇਹਦੇ ਉੱਪਰ ਤਿਲ, ਚਿੱਟੇ ਤਿਲ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਸ਼ਹਿਦ ਵੀ ਪਾ ਸਕਦੇ ਹੋ, ਯਾਨੀ ਹਨੀ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਪਰ ਵਿਆਹਾਂ ਬੂਹਾਂ 'ਚ ਕੋਈ ਨਹੀਂ ਪਾਉਂਦਾ, ਠੀਕ ਹੈ ਜੀ, ਹਨੀ ਹੁਨੀ, ਉੱਥੇ ਕੰਮ ਐਦਾਂ ਹੀ ਚੱਲਦਾ ਜੀ। ਤੇ ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਪਲੇਟਿੰਗ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਜੀ। ਤੇ ਲਓ ਜੀ, ਹਨੀ ਗੋਭੀ ਬਣ ਕੇ ਰੈਡੀ ਹੈ ਜੀ ਵਿਆਹ ਸ਼ਾਦੀਆਂ ਵਾਲੀ। ਸੋ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਹਨੀ ਗੋਭੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।